Akali leader ਦੀ ਬੱਸ ਨੇ ਇੱਕ ਹੋਰ ਬੇਗੁਨਾਹ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਘਟਨਾ ਫਿਰੋਜ਼ਪੁਰ ਦੀ ਹੈ, ਜਿੱਥੇ ਨਿਊ ਦੀਪ ਕੰਪਨੀ ਦੀ ਬੱਸ ਨੇ ਇੱਕ ਮੋਟਰਸਾਈਕਲ ਸਵਾਰ ਨੂੰ ਦਰੜ ਦਿੱਤਾ। ਹਾਦਸੇ ਤੋਂ ਬਾਅਦ ਬੱਸ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਮੌਕੇ ਤੇ ਪਹੁੰਚੀ ਪੁਲਿਸ ਘਟਨਾ ਦੀ ਜਾਂਚ ਕਰ ਰਹੀ ਹੈ। ਨਿਊ ਦੀਪ ਕੰਪਨੀ ਦੀ ਬੱਸ ਫਿਰੋਜ਼ਪੁਰ ਤੋਂ ਮੁਕਤਸਰ ਵੱਲ ਜਾ ਰਹੀ ਸੀ। ਇਸ ਦੌਰਾਨ ਫਿਰੋਜ਼ਪੁਰ ਦੇ ਗਾਂਧੀ ਗਾਰਡਨ ਨਜ਼ਦੀਕ ਬੱਸ ਨੇ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ। ਹਾਦਸੇ 'ਚ ਮੋਟਰਸਾਈਕਲ ਸਵਾਰ ਸਤਨਾਮ ਸਿੰਘ ਦੀ ਮੌਕੇ ਤੇ ਮੌਤ ਹੋ ਗਈ।
ਬੱਸ ਆ ਰਹੀ ਸੀ ਨਿਊ ਦੀਪ ਵਾਲਿਆਂ ਦੀ, ਨਾਲ ਅੱਗੇ ਮੋਟਰਸਾਈਕਲ ਤੇ ਬੰਦਾ ਸਵਾਰ ਸੀਗਾ, ਅਗਲੇ ਪਾਸੇ ਨਾਲ ਬੰਦਾ ਵੱਜਿਆ ਤੇ ਪਿਛਲੇ ਟਾਇਰ ਦੇ ਥੱਲੇ ਬੰਦੇ ਨੂੰ ਦੇ ਦਿੱਤਾ ਗਿਆ। ਇਸ ਕਰਕੇ ਉਹਦੀ ਮੌਤ ਹੋ ਚੁੱਕੀ ਮੌਕੇ ਤੇ ਹੀ। ਮੋਟਰਸਾਈਕਲ ਆਪਣੀ ਸਾਈਡ ਤੇ ਜਾ ਰਹੇ ਸੀ, ਬੱਸ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਸੀ।
ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਤਾਂ ਇੱਥੇ ਸਤਨਾਮ ਸਿੰਘ ਦੀ ਲਾਸ਼ ਪਈ ਸੀ। ਇੱਥੇ ਫਿਰੋਜ਼ਪੁਰ ਦੇ ਥਾਣਾ ਲੱਖੋ ਕੇ ਬਹਿਰਾਮ ਪੁਲਿਸ ਨੇ ਨਿਊ ਦੀਪ ਬੱਸ ਨੰਬਰ ਪੀ ਬੀ ਤੀਹ ਜੀ ਚਾਰ ਸਿਫਰ ਸੱਤ ਅੱਠ ਦੇ ਡਰਾਈਵਰ ਖਿਲਾਫ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ।
ਫਿਰੋਜ਼ਪੁਰ ਵੱਲੋਂ ਆ ਰਹੀ ਸੀ, ਮੁਕਤਸਰ ਜਾ ਰਹੀ ਸੀ ਤੇ ਇਹ ਮੋਟਰਸਾਈਕਲ ਤੇ ਸੀ। ਜਿਹੜਾ ਬੰਦਾ, ਇਹਦੀ ਸ਼ਨਾਖਤ ਨਹੀਂ ਹੋ ਸਕੀ। ਬੱਸ ਨੇ ਥੱਲੇ ਦੇ ਦਿੱਤਾ, ਮਰ ਗਿਆ ਮੌਕੇ ਤੇ। ਬੱਸ ਜਿਹੜੀ ਕਬਜ਼ੇ 'ਚ ਲੈ ਲਈ ਆ, ਡਰਾਈਵਰ ਤੇ ਕੰਡਕਟਰ ਭੱਜ ਗਿਆ।
ਨਿਊ ਦੀਪ ਬੱਸ ਕੰਪਨੀ ਅਕਾਲੀ ਦਲ ਦੇ ਲੀਡਰ ਹਰਦੀਪ ਸਿੰਘ ਢਿੱਲੋਂ ਦੀ ਹੈ। ਢਿੱਲੋਂ ਦੀ ਬੱਸ ਵੱਲੋਂ ਅਜਿਹੇ ਹਾਦਸੇ 'ਚ ਕਿਸੇ ਵਿਅਕਤੀ ਦੀ ਜਾਨ ਲੈਣ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਨਿਊ ਦੀਪ ਬੱਸਾਂ ਦੇ ਡਰਾਈਵਰਾਂ ਤੇ ਲਾਪਰਵਾਹੀ ਨਾਲ ਬੱਸ ਚਲਾਉਂਦਿਆਂ ਕਈ ਲੋਕਾਂ ਦੀਆਂ ਜਾਨਾਂ ਲੈਣ ਦੇ ਇਲਜ਼ਾਮ ਲੱਗ ਚੁੱਕੇ ਨੇ।